ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਰਥੱਲੀ ਮਚ ਗਈ ਹੈ, ਬਵਾਲ ਮਚ ਗਿਆ ਹੈ ਐਡਵੋਕੇਟ Harjinder singh Dhami ਦੇ ਅਸਤੀਫੇ ਨੂੰ ਲੈ ਕੇ। ਐਡਵੋਕੇਟ Harjinder singh Dhami ਤੇ ਵਾਰ-ਵਾਰ ਸਿਆਸੀ ਦਬਾਅ ਪਾਇਆ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਬਲਵਿੰਦਰ ਸਿੰਘ ਭੂੰਦੜ ਵੱਲੋਂ, ਕਿਉਂਕਿ ਐਡਵੋਕੇਟ Harjinder singh Dhami ਜਿਹੜੇ ਨੇ ਉਹ ਨਵੀਂ ਕਮੇਟੀ ਬਣੀ ਸੀ 7 ਮੈਂਬਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਸ ਦੇ ਪ੍ਰਧਾਨ ਵੀ ਸੀ। ਉਸ ਦੀ ਪ੍ਰਧਾਨਗੀ ਦੇ ਵਿੱਚ ਮੀਟਿੰਗ ਰੱਖੀ ਗਈ, ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਗਿਆ। ਲੇਕਿਨ ਅੱਜ ਭੰਬਲ ਭੂਸੇ ਵਿੱਚ ਪੈ ਗਿਆ ਸਾਰੇ ਹੀ, ਜਦੋਂ ਅਚਾਨਕ ਐਡਵੋਕੇਟ Harjinder singh Dhami ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਪ੍ਰਧਾਨ ਦੇ ਇਸ ਅਹੁਦੇ ਨੂੰ ਲੈ ਕੇ ਜਾਗਦੀਆਂ ਜ਼ਮੀਰਾਂ ਵਾਲੇ ਹੱਕ ਵਿੱਚ ਆਏ ਨੇ ਐਡਵੋਕੇਟ Harjinder singh Dhami ਦੇ। ਐਡਵੋਕੇਟ Harjinder singh Dhami ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਉਹ ਸੂਝਵਾਨ ਨੇ, ਉਹ ਐਡਵੋਕੇਟ ਨੇ, ਉਹ ਧਰਮ ਨੂੰ ਵਧੀਆ ਤਰੀਕੇ ਦੇ ਨਾਲ ਚਲਾ ਸਕਦੇ ਨੇ। ਇਹ ਗੱਲ ਕਹੀ ਹੈ Bibi Jagir Kaur ਨੇ। ਭਾਵੇਂ Bibi Jagir Kaur ਨੂੰ ਗਾਲਾਂ ਕੱਢੀਆਂ ਗਈਆਂ ਐਡਵੋਕੇਟ Harjinder singh Dhami ਦੇ ਦੁਆਰਾ, ਲੇਕਿਨ ਇਸ ਦੇ ਬਾਵਜੂਦ ਵੀ Bibi Jagir Kaur ਨੇ ਆਪਣਾ ਦਿਲ ਦਿਖਾਇਆ ਹੈ। ਉਹਨਾਂ ਕਿਹਾ ਕਿ ਐਡਵੋਕੇਟ Harjinder singh Dhami ਨੂੰ ਆਪਣੇ ਅਹੁਦੇ ਤੋਂ ਇੰਨੀ ਜਲਦੀ ਅਸਤੀਫਾ ਨਹੀਂ ਦੇਣਾ ਚਾਹੀਦਾ ਸੀ। ਉਹਨਾਂ ਦਾ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਉੱਚਾ ਰੁਤਬਾ ਹੈ, ਵੱਡਾ ਅਹੁਦਾ ਹੈ। ਉਹਨਾਂ ਨੂੰ ਇੱਕ ਥਾਪੜ ਕੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਫੈਸਲੇ ਲੈਣੇ ਚਾਹੀਦੇ ਸੀ, ਉਹ ਲੈ ਲੈਣੇ ਚਾਹੀਦੇ ਸੀ। ਯਾਨੀ ਕਿ Bibi Jagir Kaur ਹੱਕ ਵਿੱਚ ਆ ਗਈ ਹੈ ਐਡਵੋਕੇਟ Harjinder singh Dhami ਦੇ, ਕਿਉਂਕਿ ਐਡਵੋਕੇਟ Harjinder singh Dhami ਨੇ ਭਾਵੇਂ ਉਹਨਾਂ ਨੂੰ ਗਾਲਾਂ ਕੱਢੀਆਂ ਜਦੋਂ ਸੋਸ਼ਲ ਮੀਡੀਆ ਤੇ ਆਡੀਓ ਵਾਇਰਲ ਹੋਈ ਸੀ। ਐਡਵੋਕੇਟ Harjinder singh Dhami ਨੂੰ Bibi Jagir Kaur ਨੇ ਮਾਫੀ ਕਰ ਦਿੱਤਾ। ਦੂਸਰੇ ਪਾਸੇ ਹੁਣ ਇੱਕ ਹਿੱਕ ਠੋਕ ਕੇ ਡਟ ਕੇ ਖੜ ਗਈ ਹੈ ਧਾਮੀ ਸਾਹਿਬ ਹੁਣਾਂ ਦੇ। ਉਹਨਾਂ ਨੇ ਕਿਹਾ ਕਿ ਜ਼ੁਲਮ ਦਾ ਜੇਕਰ ਸਾਹਮਣਾ ਕਰਨਾ ਹੈ, ਜੇਕਰ ਜ਼ੁਲਮ ਦੇ ਨਾਲ ਟਕਰਾਅ ਕਰਨਾ ਹੈ, ਤਾਂ ਜ਼ੁਲਮ ਦਾ ਸਾਹਮਣਾ ਤੁਹਾਡੇ ਵਰਗੇ ਸੂਝਵਾਨ ਨਿਧੜਕ ਆਗੂ ਹਿੱਕ ਥਾਪੜ ਕੇ ਜੇਕਰ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਗਏ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬਚਾਇਆ ਜਾ ਸਕਦਾ ਹੈ, ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬਚਾ ਸਕਦਾ ਹੈ। ਉਹਨਾਂ ਨੇ ਕਿਹਾ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਹੋਵੇ, ਇਹਨਾਂ ਦੋਨਾਂ ਯਾਨੀ ਕਿ ਜਿਹੜੀ ਆਰਗੇਨਾਈਜੇਸ਼ਨ ਨੇ ਉਹਨਾਂ ਉੱਤੇ ਕਬਜ਼ਾ ਹੈ ਸੁਖਬੀਰ ਸਿੰਘ ਬਾਦਲ ਦਾ, ਤੇ ਸੁਖਬੀਰ ਸਿੰਘ ਬਾਦਲ ਬਣਾਉਣਾ ਚਾਹੁੰਦੇ ਨੇ ਐਡਵੋਕੇਟ Harjinder singh Dhami ਨੂੰ ਆਪਣੇ ਹੱਥਾਂ ਦੀ ਕਠਪੁਤਲੀ। ਉਹਨਾਂ ਵੱਲੋਂ ਨਜਾਇਜ਼ ਫੈਸਲੇ ਕਰਵਾਏ ਗਏ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੂੰ ਲੈ ਕੇ Bibi Jagir Kaur ਨੇ ਕਿਹਾ ਕਿ ਸਾਨੂੰ ਪਤਾ ਲੱਗ ਗਿਆ ਸੀ ਕਿ ਵਾਰ-ਵਾਰ ਸਿਆਸੀ ਦਬਾਅ ਪਾਇਆ ਜਾ ਰਿਹਾ ਹੈ ਐਡਵੋਕੇਟ Harjinder singh Dhami ਤੇ। ਉਹਨਾਂ ਨੇ ਕਿਹਾ ਕਿ ਸਮੁੱਚਾ ਸਿੱਖ ਜਗਤ ਐਡਵੋਕੇਟ Harjinder singh Dhami ਦੇ ਨਾਲ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਵੀ ਖਿਲਾਫਤ ਕਰਦਾ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਦੀ। ਧੰਨਵਾਦ।